ਦਸਵੇਂ ਪਾਤਸ਼ਾਹ ਜੀ ਨੇ ਆਪਾਂ ਨੂੰ ਸਿਧਾਂਤ ਦਿੱਤਾ ਸਾਰਿਆਂ ਨੂੰ ਵੀ ਜੇ ਤੁਸੀਂ ਸਮਾਜ ਸੇਵਾ ਦੇ ਵਿੱਚ ਪੈਰ ਪਾਇਆ, ਤੁਸੀਂ ਲੀਡਰੀ ਵਿੱਚ ਪੈਰ ਪਾਇਆ, ਜੇ ਤੁਸੀਂ ਦੁਨੀਆ ਲਈ ਅੱਗੇ ਆਓ, ਤਾਂ ਇੱਕ ਚੀਜ਼ ਮਨ 'ਚ ਵਸਾ ਲਓ, ਪੰਥ ਵਸੇ ਮੈਂ ਉੱਜੜਾਂ ਮਨ ਚਾਉ ਘਨੇਰਾ। ਇੱਕੋ ਤੇ ਅੱਜ ਆਪਣੇ ਉਲਟ ਹੋਇਆ ਪਿਆ ਕੰਮ। ਅੱਜ ਆਪਣੇ ਕਿਤੇ ਮੈਂ ਵਸਾਂ ਪੰਥ ਉਜੜੇ।
ਸੱਚ ਹੈ।
ਇਹ ਚੀਜ਼ ਆਪਣੇ ਹੁਣ ਵਾਪਰ ਰਹੀ ਹੈ। ਜਿੰਨਾ ਟਾਈਮ ਆਪਾਂ ਇਹ ਸਿਧਾਂਤ 'ਤੇ ਨਹੀਂ ਆਉਂਦੇ ਵੀ ਆਪਦਾ ਆਪ ਉਜਾੜਨਾ ਵਾ ਤਾਂ ਫੇਰ ਇਹ ਰਾਹ 'ਤੇ ਆਓ, ਜਿੰਨਾ ਕੁ ਮੈਂ ਵੇਖਿਆ ਬਈ ਚੀਜ਼।
ਬਈ ਗ੍ਰੰਥੀ ਸਿੰਘ ਸਾਹਿਬ ਦੀ ਤਨਖਾਹ 50,000 ਲੱਖ ਰੁਪਏ ਮੇਰੇ ਹਿਸਾਬ ਨਾਲ ਹੋਣੀ ਚਾਹੀਦੀ ਹੈ।
ਆਰਾਮ ਨਾਲ ਬਈ, ਘੱਟੋ ਘੱਟ
ਬਈ ਕੋਈ ਗ੍ਰੰਥੀ ਸਿੰਘ ਬਣਨਾ ਵੀ ਤਾਂ ਹੀ ਚਾਹੇਗਾ ਨਾ ਅੱਗੇ।
ਆਪ ਹੀ ਬਣਨਗੇ ਬਈ।
ਹੁਣ ਜੇ ਗ੍ਰੰਥੀ ਸਾਹਿਬ ਦੇ ਬੱਚੇ ਜਾਂ ਪੰਡਤ ਦੇ ਕਿਸੇ ਬੱਚੇ ਦੇਖ ਰਹੇ ਨੇ ਕਿ ਸਾਡੇ ਪਿਓ ਨੂੰ 10-7 ਹਜ਼ਾਰ ਮਿਲਦਾ ਤੇ ਸਾਡੇ ਇਲਾਜ ਜੋਗੇ ਪੈਸੇ ਨਹੀਂ ਬਾਪੂ ਇਕੱਠੇ ਕਰ ਪਾ ਰਿਹਾ, ਤਾਂ ਕੋਈ ਗ੍ਰੰਥੀ ਸਿੰਘ ਕਿਉਂ ਬਣੇਗਾ?
ਇਹੀ ਤਾਂ ਬਈ ਬਣ ਵੀ ਨਹੀਂ ਰਹੇ। ਗ੍ਰੰਥੀ ਸਿੰਘ, ਕੀਰਤਨੀਏ ਸਿੰਘ ਕਿਉਂ ਘੱਟ ਗਏ ਨੇ? ਤੁਸੀਂ ਉਹ ਚਾਹੁੰਦੇ ਹੀ ਨਹੀਂ ਵੀ ਸਾਡੇ ਬੱਚੇ ਉਹਨੂੰ ਕਰਨ ਵੀ ਕੀ ਬਈ। ਹੁਣ ਉਹਨਾਂ ਦਾ ਪਰਿਵਾਰ ਆ ਤੇ ਉਹਨਾਂ ਦਾ ਹੁਣ ਆਪਣੇ ਕੋਲੇ ਉਹਦੇ ਬਾਣੇ 'ਚ ਇੱਕ ਨਿਹੰਗ ਸਿੰਘ ਆਏ ਸੀ, ਆਪਾਂ ਉਹਨਾਂ ਜਿਹੜੇ ਧੰਨਵਾਦ ਕਰਨ ਆਏ ਸੀ ਤੁਹਾਡਾ, ਉਹਨਾਂ ਨੇ ਕੀ ਕਿਹਾ ਸੀ ਵੀ ਮੇਰੀ ਤਨਖਾਹ ਕਿੰਨੀ ਆ?
4000।
4500।
ਹਾਂ, 4500।
4500 ਤਾਂ ਬਈ ਦਵਾਈਆਂ 'ਤੇ ਲੱਗ ਜਾਂਦਾ।
ਦਿਲ ਟੁੱਟ ਜਾਂਦਾ ਬਾਈ।
ਬਈ ਦਿਲ ਟੁੱਟਦਾ ਯਾਰ ਬਈ, ਬਹੁਤ ਦੁਖੀ ਹੁੰਦਾ ਮਨ ਮੇਰਾ ਆਪਦਾ ਹੁੰਦਾ। ਮੈਂ ਕਈ ਵਾਰੀ ਵੈਰਾਗ ਵੀ ਕਰ ਜਾਂਦਾ ਇਹ ਗੱਲਾਂ 'ਤੇ ਵੀ ਕਿਉਂ ਨਹੀਂ ਆਪਾਂ ਇਹ ਚੀਜ਼ ਦੇਖ ਰਹੇ। ਬਾਕੀ ਇਹਨਾਂ ਨੂੰ ਛੱਡੋ, ਇਹ ਤਾਂ ਮਤਲਬ ਮਾਇਆ ਧਾਰੀ ਅਤ ਅੰਨਾ ਬੋਲਾ, ਇਹ ਮਤਲਬ ਜਿਹੜਾ ਮਾਇਆ ਧਾਰੀ ਜਿਹੜੀ ਇਹ ਤਾਂ ਅਤ ਅੰਨੇ ਤੇ ਬੋਲੇ ਹੋ ਗਏ, ਨਾ ਤਾਂ ਇਹਨਾਂ ਨੂੰ ਦੀਂਹਦਾ ਵਾ ਤੇ ਨਾ ਇਹਨਾਂ ਨੂੰ ਸੱਚ ਸੁਣਦਾ ਹੈ, ਪਰ ਆਪਾਂ ਨੂੰ ਤਾਂ ਦਿਸਦਾ ਨਾ।
ਬਈ ਬੇਬਸ ਮਹਿਸੂਸ ਨਹੀਂ ਕਰਦੇ ਤੁਸੀਂ? ਮੈਂ ਬੜਾ ਬੇਬਸ ਮਹਿਸੂਸ ਕਰਦਾ ਕਿ ਯਾਰ ਗੁਰੂ ਸਾਹਿਬ ਤੂੰ ਸਾਨੂੰ ਚੱਕ ਲੈ ਸਾਡੀ ਕੁਰਬਾਨੀ ਲੈ ਲੈ ਤੂੰ, ਪਰ ਇਹ ਕੋਈ ਹੱਲ ਕਰੋ ਯਾਰ ਸਮਾਜ ਦਾ ਬਈ।
ਬਹੁਤ ਕਰਦੇ, ਬਹੁਤ ਜੀ, ਮੈਂ ਤਾਂ ਬਈ ਇਹੀ ਕਹਿੰਦਾ ਵੀ ਦੇਖੋ ਸਾਰੀ ਸੰਗਤ ਜਿੰਨੀ ਵੀ ਅਸੀਂ ਤਾਂ ਤੁਹਾਡੇ ਸਾਹਮਣੇ ਖੜ੍ਹੇ ਹਾਂ ਮੈਦਾਨ 'ਚ, ਅਸੀਂ ਨਹੀਂ ਪਿੱਛੇ ਹਟਦੇ।
ਸਹੀ ਗੱਲ ਹੈ।
ਜਿੰਨਾ ਟਾਈਮ ਜਿਵਾਂਗੇ, ਜਿੰਨਾ ਟਾਈਮ ਆਹ ਸਾਹ ਚੱਲਣਗੇ, ਅਸੀਂ ਖੜਾਂਗੇ।
ਵਾਹ ਜੀ ਵਾਹ।
ਹਰੇਕ ਚੀਜ਼ 'ਤੇ ਪਹਿਰਾ ਦੇਣ ਦੀ ਕੋਈ ਹੁਣ ਗਾਂਹ ਫਰਜ਼ ਆ ਤੁਹਾਡਾ, ਨਾਲ ਸਾਥ ਤਾਂ ਤੁਹਾਨੂੰ ਹੀ ਦੇਣਾ ਪੈਣਾ, ਕਿਉਂ ਕਰਕੇ ਸੰਗਤਾਂ ਦੇ ਕਾਰਜ ਸੰਗਤ ਨੇ ਕਰਨਾ, ਅਸੀਂ ਤਾਂ ਤੁਰ ਸਕਦੇ ਹਾਂ। ਹਾਂ, ਜੇ ਅਸੀਂ ਆਪਣੇ ਲਈ ਕਰ ਰਹੇ ਹਾਂ, ਮੈਂ ਜਦੋਂ ਅਸੀਂ ਸਾਡਾ ਪ੍ਰੈਕਟੀਕਲ ਇਹ ਆ ਵੀ ਜਿੱਦੇ ਅਸੀਂ ਸੇਵਾ ਦੇ ਵਿੱਚ ਆਏ ਹਾਂ ਅਤੇ ਅੱਜ ਵਾਲੀ ਤਰੀਕ ਤੱਕ ਇੱਕੋ ਹੀ ਹੁੰਦਾ ਵੀ ਬੰਦਾ ਆਪਦੀ ਪ੍ਰੋਪਰਟੀ ਤਾਂ ਨਹੀਂ ਬਣਾਈ ਜਾਂਦਾ, ਜ਼ਮੀਨ ਜਾਇਦਾਦ ਤਾਂ ਨਹੀਂ ਬਣਾਈ ਜਾਂਦਾ। ਤੁਸੀਂ ਸਾਡਾ ਪ੍ਰੈਕਟੀਕਲ ਇਹ ਆ ਵੀ ਸਾਨੂੰ ਜੋ ਸਾਡੀ ਜੱਦੀ ਜ਼ਮੀਨ ਜਾਇਦਾਦ ਸੀ, ਸਾਡੀ ਤਾਂ ਪਹਿਲਾਂ ਲੇਖੇ ਲੱਗੀ ਆ ਉਹ। ਸਾਡੇ ਨਾਮ 'ਤੇ ਤੁਸੀਂ ਇੱਕ ਖੁੱਡ ਬੋਲਦੀ ਦਿਖਾ ਦਿਓ, ਧੌਣ ਲਵਾ ਦਾਂਗੇ।
ਬਈ ਤੁਹਾਡਾ ਕਦੇ ਦਿਲ ਨਹੀਂ ਕਰਦਾ ਕਿ ਮੈਂ ਜਿਹੜੇ ਸਮਾਜਿਕ ਬਾਬੇ ਦੇਖਦਾ ਜਾਂ ਜਿਹੜੇ ਤੁਹਾਡੇ ਪਹਿਰਾਵੇ 'ਚ ਨੇ, ਜਿੱਦਾਂ ਹੁਣ ਆਪਾਂ ਪੋਡਕਾਸਟ ਕਰਦੇ ਹਾਂ, ਜੇ ਆਪਾਂ ਦੋਨੋਂ ਅੱਜ ਗੁਰੂ ਸਾਹਿਬ ਚਲੋ ਕਿਰਪਾ ਕਰਨ ਕਦੀ ਵੀ ਨਾ ਹੋਵੇ, ਸੇਵਾ ਛੱਡ ਕੇ ਵੀ ਇੱਥੇ ਪੋਡਕਾਸਟਿੰਗ ਸ਼ੁਰੂ ਕਰ ਦਈਏ ਨਾ, ਤਾਂ ਅੱਧੀ ਦੁਨੀਆ ਪੈਰਾਂ 'ਚ ਬਹਿ ਜੂਗੀ ਕਿ ਇਹਨਾਂ ਦੇ ਵਿਚਾਰਾਂ ਦੇ ਫੈਨ ਹੋ ਜਾਣਗੇ। ਪਰ ਤੁਸੀਂ ਕਿਰਤ ਨਹੀਂ ਛੱਡਦੇ, ਆਪਣੀ ਸੇਵਾ ਨਹੀਂ ਛੱਡਦੇ ਤੇ ਤੁਹਾਡਾ ਦਿਲ ਨਹੀਂ ਕਰਦਾ ਕਿ ਤੁਸੀਂ ਵੀ ਵੱਡੀ ਗੱਡੀ 'ਚ ਆਰਾਮ ਨਾਲ ਘੁੰਮੋ, ਲੋਕ ਤੁਹਾਡੇ ਪੈਰੀਂ ਹੱਥ ਲਾਉਣ, ਮੁੰਡੇ ਤੁਹਾਡੇ ਟੈਟੂ ਬਣਵਾਉਣ ਤੇ ਤੁਹਾਨੂੰ ਬਾਬਾ ਜੀ ਬਾਬਾ ਜੀ ਕਹਿ ਕੇ ਤੁਹਾਡੇ ਸਰੂਪ ਲਾ ਕੇ ਤੁਹਾਡੀ ਜੈ ਜੈਕਾਰ ਹੋਵੇ?
ਜੀ। ਜੀ, ਜੀ।
ਮਨ ਨਹੀਂ ਕਰਦਾ ਇੱਦਾਂ?
ਬਾਈ ਦੇਖੋ, ਇਹ ਮਨ ਜਦੋਂ ਕਈ ਸਾਲ ਪਹਿਲਾਂ ਇਹ ਮਨ 'ਚ ਵਿਚਾਰ ਆਇਆ ਸੀ, 10 ਕੁ ਸਾਲ ਪਹਿਲਾਂ, ਕਦੇ ਕਦੇ ਜਦੋਂ ਆਉਣਾ ਸ਼ੁਰੂ ਹੋਇਆ, ਪਰ ਉਹੀ ਗੱਲ ਆ, ਗੁਰਬਾਣੀ ਨਾਲ ਹੀ ਚੋਟ ਮਾਰ ਦਿੰਦੀ ਹੈ।
ਗੁਰੂ ਸਾਹਿਬ ਦੱਸਦੇ ਵੀ ਇੱਥੇ ਰਹਿਣਾ ਤਾਂ ਤੇਰਾ ਕਰਮ ਹੀ ਹੈ। ਜੇ ਮੈਂ ਇਹ ਚੀਜ਼ਾਂ 'ਚ ਪੈ ਜਾਂਦੇ ਆਪਾਂ ਤੇ ਅੱਜ ਆ ਮੈਂ ਤੁਹਾਡੇ ਕੋਲ ਸਾਹਮਣੇ ਆਏ ਬੋਲ ਹੀ ਨਹੀਂ ਸਕਦਾ ਸੀਗਾ।
ਲੋਕ ਪੈਂਦੇ ਨੇ,
ਲੋਕ ਪੈਂਦੇ ਨੇ ਵੀ ਪੈਣਾ ਜਿਹੜੀ ਇਹ ਹੁੰਦੀ ਹੈ ਮਾਇਆ, ਇਹ ਦੇਖੋ ਇਕੱਲੀ ਮਾਇਆ ਪੈਸੇ ਦੀ ਨਹੀਂ ਹੁੰਦੀ ਵੀ ਪੈਸੇ ਨੂੰ ਹੀ ਮਾਇਆ ਕਿਹਾ ਗੁਰੂ ਸਾਹਿਬ ਨੇ। ਮਾਇਆ ਆ ਸਾਰੇ ਕਾਹੇ ਦੀ ਮਾਇਆ ਹੀ ਆ, ਰਿਸ਼ਤਿਆਂ ਦੀ, ਗੱਡੀਆਂ ਦੀ, ਆਹ ਆਪਣੇ ਪਾਉਣ ਕਰਨ ਦੀ ਹੁੰਦੀ ਤਾਂ ਮਾਇਆ ਹੀ ਆ ਨਾ ਸਾਰੀ। ਅਤੇ ਸਾਡੇ 'ਚ ਵੀ ਸੀਗੀ ਇਹ ਚੀਜ਼, ਪਰ ਬਾਣੀ ਨੂੰ ਪ੍ਰੈਕਟੀਕਲ ਥੋੜ੍ਹਾ ਜਿਹਾ ਜਿਉਣ ਲਿਆ। ਇੱਕ ਸਾਡੇ ਸਾਹਮਣੇ ਸਾਡੇ ਬੰਦਾ ਉਹ ਸੀਗਾ ਜਿਹੜਾ ਪ੍ਰੈਕਟੀਕਲ ਚੱਲ ਰਿਹਾ ਸੀ। ਸਾਡੇ ਸਾਹਮਣੇ ਸਾਡੇ ਮਾਮਾ ਜੀ ਸੀਗੇ, ਅਸੀਂ ਉਹਨਾਂ ਨੂੰ ਪ੍ਰੈਕਟੀਕਲ ਦੇਖ ਰਹੇ ਸੀ, ਇਹ ਚੀਜ਼ ਹੋ ਰਹੀ ਹੈ ਵੀ ਸਾਡੇ ਸਾਹਮਣੇ।
ਜੀ।
ਉਹ ਬੰਦੇ ਜਦੋਂ ਆਏ ਸਾਰਾ ਕੁਝ ਛੱਡ ਕੇ, ਹੁਣ SGPC ਸੰਸਥਾ ਬਾਈ, ਉਹਨੇ ਆਪਦੀ ਸਾਰੀ ਉਮਰ ਲਾਤੀ, ਆਪਣਾ ਆਪ ਦੇਖੋ ਜ਼ਮੀਨਾਂ ਜਾਇਦਾਦਾਂ ਤੱਕ ਜੋ ਸੀਗੀਆਂ ਉਹ ਵੀ ਲੇਖੇ ਲੱਗ ਗਈਆਂ ਜਿਹੜੀਆਂ ਸਾਡੇ ਹਿੱਸੇ ਦੀਆਂ ਸੀਗੀਆਂ।
ਜੀ,
ਪਰ ਐਂਡ 'ਤੇ ਮਿਲਿਆ ਕੀ, ਉੱਥੋਂ ਮਤਲਬ ਆਉਣਾ ਹੀ ਪਿਆ ਵੀ ਇਨਾਮ ਤਾਂ ਇਹੀ ਮਿਲਿਆ ਨਾ। SGPC ਸੰਸਥਾ ਉਹਨਾਂ ਨੇ ਇਹੀ ਚਾਹਿਆ ਸੀ ਵੀ ਸੰਸਥਾ ਸ਼ਹੀਦਾਂ ਦੀ ਆ ਅਤੇ ਇਹ ਸੰਸਥਾ ਦਾ ਦੁਨੀਆ 'ਚ ਚੰਗਾ ਅਕਸ ਪੇਸ਼ ਕਰੀਏ। ਵੀ ਆਪਾਂ ਹੁਣ ਗੱਲ ਕਰਦੇ ਹਾਂ ਆਪਾਂ ਗੁਰੂ ਘਰਾਂ ਦੀ, ਹੁਣ ਆਸੇ ਪਾਸੇ ਕਿੰਨੇ ਗੁਰੂ ਘਰ ਸੀ ਉੱਥੇ, ਪਰ ਇਹ ਚੀਜ਼ ਕਿਸੇ ਦੀ ਹਿੰਮਤ ਨਹੀਂ।